ਕੁਝ ਵਿਰਲੇ ਹੀ ਹੁੰਦੇ ਨੇ ਜਿਹੜੇ ਗਰੀਬਾਂ ਦੀ ਮਦਦ ਕਰਦੇ ਨੇ, ਪਰ ਜੋ ਮਦਦ ਕਰਦੇ ਨੇ ਰੱਬ ਉਹਨਾਂ ਦੇ ਵੀ ਘਰ ਭਰ ਦਿੰਦਾ ਹੈ। ਤਾਂ ਇਸੇ ਤਰ੍ਹਾਂ ਨੌਜਵਾਨ ਸੇਵਾ ਕਲੱਬ ਵੱਲੋਂ ਗਰੀਬ ਕੁੜੀਆਂ ਧੀਆਂ ਦੇ ਵਿਆਹ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਵੱਧ ਚੜ੍ਹ ਕੇ ਲੋਕਾਂ ਨੇ ਹਿੱਸਾ ਲਿਆ ਤੇ ਵੱਧ ਚੜ੍ਹ ਕੇ ਕੰਨਿਆਦਾਨ ਵੀ ਕੀਤਾ। ਤਸਵੀਰਾਂ ਮਾਨਸਾ ਦੀਆਂ ਨੇ, ਜਿੱਥੇ ਨੌਜਵਾਨ ਸੇਵਾ ਕਲੱਬ ਹਰ ਪੱਖ ਦੀ ਸੇਵਾ ਕਰਦੀ ਹੈ, ਗਰੀਬਾਂ ਦੀ ਮਦਦ ਕਰਦੀ ਹੈ। ਉੱਥੇ ਹੀ ਅੱਜ ਗਰੀਬ ਲੜਕੀਆਂ ਦੇ ਜਿਹੜੇ ਹੈ ਉਹ ਵਿਆਹ ਕੀਤੇ ਗਏ ਨੇ। ਆਨੰਦ ਕਾਰਜ ਗੁਰੂ ਦੀ ਹਜ਼ੂਰੀ ਦੇ ਵਿੱਚ ਜਿਹੜੇ ਅ, ਕਰਵਾਏ ਗਏ ਤੇ ਦੂਸਰੇ ਪਾਸੇ ਗੁਰੂ ਦੀ ਬਾਣੀ ਦਾ ਕੀਰਤਨ ਵੀ ਜਿਹੜਾ ਗੁਣਗਾਨ ਜਿਹੜਾ ਲਗਾਤਾਰ ਚੱਲ ਰਿਹਾ। ਤਾਂ ਸਭ ਤੋਂ ਪਹਿਲੀ ਗੱਲ ਇਹ ਦੱਸ ਦਿੰਦੇ ਕਿ ਨੌਜਵਾਨ ਸੇਵਾ ਕਲੱਬ ਪਹਿਲੇ ਦਿਨ ਤੋਂ ਗਰੀਬਾਂ ਦੀ ਮਦਦ ਕਰ ਰਿਹਾ, ਚਾਹੇ ਉਹ ਧੀਆਂ ਦੇ ਵਿਆਹ ਹੋਣ, ਚਾਹੇ ਲੋੜਵੰਦ ਨੂੰ ਸਮਾਨ ਹੋਵੇ, ਹਰ ਪੱਖ ਦੀ ਸੇਵਾ ਕਰਨ ਵਾਲਾ ਨੌਜਵਾਨ ਸੇਵਾ ਕਲੱਬ ਵੱਲੋਂ ਅੱਜ ਮਾਨਸਾ ਦੇ ਵਿੱਚ ਧੀਆਂ ਗਰੀਬ ਲੜਕੀਆਂ ਦਾ ਜਿਹੜਾ ਵਿਆਹ ਕੀਤਾ ਗਿਆ ਤੇ ਦੂਸਰੇ ਪਾਸੇ ਇੱਕ ਖੂਨਦਾਨ ਕੈਂਪ ਵੀ ਆਯੋਜਿਤ ਕੀਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਾਨਸਾ ਦਾ ਉਹ ਨੌਜਵਾਨ ਸੇਵਾ ਕਲੱਬ ਜਿਸ ਨੇ ਮਾਨਸਾ ਹੀ ਨਹੀਂ, ਪਟਿਆਲਾ, ਪੰਜਾਬ ਦੇ ਹਰ ਇੱਕ ਜਗ੍ਹਾ ਜਿੱਥੇ ਵੀ ਕੋਈ ਗਰੀਬ ਵਸਦਾ ਜਾਂ ਲੋੜਵੰਦ ਹੈ, ਉਸ ਦੀ ਮਦਦ ਦੇ ਲਈ ਪਹਿਲ ਕੀਤੀ ਹੈ। ਤਾਂ ਨੌਜਵਾਨ ਸੇਵਾ ਕਲੱਬ ਵੱਲੋਂ ਫਿਰ ਇੱਕ ਪਹਿਲ ਕੀਤੀ ਗਈ। ਹਰ ਵਾਰ ਦੀ ਤਰ੍ਹਾਂ ਜਿਹੜੇ ਗਰੀਬ ਲੜਕੀਆਂ ਦੇ ਵਿਆਹ ਕਰਵਾਏ ਗਏ ਤੇ ਉਹਨਾਂ ਦੇ ਜਿਹੜੇ ਪਰਿਵਾਰਾਂ ਨੂੰ ਸੱਦ ਕੇ ਜਿਹੜਾ ਹੈ ਇਹ ਕਾਰਜ ਸ- ਅ, ਸੌਂਪ ਕੇ ਜਿਹੜਾ ਹੈ ਪੂਰਨ ਕਰਵਾਇਆ ਗਿਆ। ਤੇ ਅੱਜ ਤਸਵੀਰਾਂ ਜਿਹੜੀਆਂ ਮਾਨਸਾ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਗਰੀਬ ਲੜਕੀਆਂ ਜਿਨ੍ਹਾਂ ਦੇ ਲੋੜਵੰਦਾਂ ਕੋਲ ਕੁਝ ਵੀ ਜਿਹੜਾ ਦੇਣ ਨੂੰ ਜਾਂ ਖਰਚਣ ਨੂੰ ਪੈਸੇ ਨਹੀਂ ਹੁੰਦੇ, ਉਹਨਾਂ ਗਰੀਬ ਕੁੜੀਆਂ ਦੇ ਅੱਜ ਵਿਆਹ ਜਿਹੜੇ ਹੈ ਉਹ ਨੌਜਵਾਨ ਸੇਵਾ ਕਲੱਬ ਨੇ ਕਰਵਾਏ ਆ। ਵੱਡੀ ਸੇਵਾ ਇਸ ਕਲੱਬ ਦੇ ਹਿੱਸੇ ਆਈ ਹੈ ਤੇ ਮਾਨਸਾ ਦੇ ਬਹੁਤ ਸਾਰੇ ਅ, ਕਹਿ ਸਕਦੇ ਹਾਂ ਸਿਰਮੌਰ ਆਗੂ, ਜਿਨ੍ਹਾਂ ਦੀਆਂ ਅ, ਸ਼ਖਸੀਅਤਾਂ ਨੂੰ ਹਰ ਇੱਕ ਇਨਸਾਨ ਜਾਣਦਾ, ਉਹਨਾਂ ਵੱਲੋਂ ਵਿਸ਼ੇਸ਼ ਸਹਿਯੋਗ ਇਸ ਕਾਰਜ ਦੇ ਵਿੱਚ ਪਾਇਆ ਗਿਆ ਤੇ ਮਾਨਸਾ ਦੇ ਜਿੰਨੇ ਵੀ ਸਮਾਜ ਸੇਵੀ ਨੇ ਇਸ ਜਗ੍ਹਾ ਤੇ ਮੌਜੂਦ ਨਜ਼ਰ ਆਏ ਤੇ ਜਿਨ੍ਹਾਂ ਨੇ ਆਪਣੀ ਸੇਵਾ ਜਿਹੜੀ ਹੈ ਇਸ ਕਾਰਜ ਦੇ ਵਿੱਚ ਨਿਭਾਈ ਆ। ਤਾਂ ਨੌਜਵਾਨ ਸੇਵਾ ਕਲੱਬ ਵੱਲੋਂ ਜੋ ਕਾਰਜ ਕੀਤਾ ਗਿਆ ਉਸ ਦੇ ਲਈ ਪਹਿਲਾਂ ਤਾਂ ਸਲੂਟ ਬਣਦਾ ਯਾਰ, ਕਿਉਂਕਿ ਕੋਈ ਵਿਰਲਾ ਹੀ ਹੁੰਦਾ ਜੋ ਗਰੀਬਾਂ ਦੀ ਮਦਦ ਕਰਦਾ। ਤਾਂ ਇਹ ਕਲੱਬ ਹਮੇਸ਼ਾ ਲੋੜਵੰਦਾਂ ਦੀ ਮਦਦ ਕਰਦਾ ਹੈ। ਅੱਜ ਗਰੀਬ ਕੁੜੀਆਂ ਧੀਆਂ ਦੇ ਵਿਆਹ ਕੀਤੇ ਨੇ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਉਹਨਾਂ ਦੇ ਵਿਆਹ ਕੀਤੇ ਨੇ, ਉਹਨਾਂ ਦੇ ਕਾਰਜ ਜਿਹੜੇ ਆ ਉਹ ਸਿਰੇ ਲੱਗੇ ਨੇ। ਤਾਂ ਦੋਸਤੋ, ਤੁਸੀਂ ਕਿਵੇਂ ਦੇਖਦੇ ਹੋ ਨੌਜਵਾਨ ਸੇਵਾ ਕਲੱਬ ਦੇ ਇਸ ਕਾਰਜ ਨੂੰ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।